ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਰਾਗ ਬਿਹਾਗੜਾ ਚੌਪਦੇ ਮਹੱਲਾ ਪੰਜਵਾ ਘਰ ਦੂਜੇ ਦੇ।
ਘਰ ਦੂਜੇ ਦੇ।
ਸਾਧ ਹਾਂਜੀ ਹਾਂਜੀ ਸਾਧ ਸੰਗਤ ਜੀ, ਆਮ ਭਾਗਾਂ ਵਿੱਚ ਪਾਠ ਛਪਿਆ ਹੁੰਦਾ ਰਾਗ ਬਿਹਾਗੜਾ ਚੌਪਦੇ ਮਹੱਲਾ ਪੰਜਵਾਂ, ਘਰ ਅੱਗੇ ਦੋ ਅੰਕ ਹੈ ਤੇ ਉਸ ਤੋਂ ਅੱਗੇ ਕੁਝ ਨਹੀਂ। ਉਥੇ ਘਰ ਦੂਜਾ ਉਚਾਰਨ ਕੀਤਾ ਜਾਂਦਾ ਹੈ, ਸਰੂਪਾਂ ਵਿੱਚ ਵੀ ਇਉਂ ਛਪਿਆ ਹੁੰਦਾ ਹੈ। ਪਰ ਜਿਹੜਾ ਪੁਰਾਤਨ ਪਾਠ ਚੱਲਿਆ ਆਉਂਦਾ ਹੈ, ਉਥੇ ਦੱਦੇ ਲਾਵਾਂ ਦੇ ਇਹ ਮਿਲਦਾ ਹੈ। ਸੋ ਇਹ ਜਿਹੜਾ ਪੁਰਾਤਨਤਾ ਹੈ ਪਾਠਾਂ ਦੀ, ਦਮਦਮੀ ਟਕਸਾਲ ਵਿੱਚ ਉਸ ਪੁਰਾਤਨਤਾ ਨੂੰ ਮੁੱਖ ਰੱਖਿਆ ਜਾਂਦਾ ਹੈ। ਸਮੂਹ ਸੰਪਰਦਾਵਾਂ ਉਸ ਪੁਰਾਤਨਤਾ ਨੂੰ ਮੰਨਦੀਆਂ ਨੇ। ਸੋ ਇਸ ਤਰ੍ਹਾਂ ਇਸ ਦਾ ਉਚਾਰਨ ਜਿਵੇਂ ਗੁਰਮੁਖਾਂ ਨੇ ਕੀਤਾ ਹੈ, ਰਾਗ ਬਿਹਾਗੜਾ ਚੌਪਦੇ ਮਹੱਲਾ ਪੰਜਵਾਂ ਘਰ ਦੂਜੇ ਦੇ, ਇਉਂ ਹੀ ਉਚਾਰਨ ਹੋਵੇਗਾ ਜੀ।
ਰਾਗ ਬਿਹਾਗੜਾ ਚੌਪਦੇ ਮਹੱਲਾ ਪੰਜਵਾ ਘਰ ਦੂਜੇ ਦੇ। ਦੂਤਨ ਸੰਗਰੀਆ ਭੁਯੰਗਨ ਬਸਰੀਆ ਅਨਕ ਉਪਰੀਆ ਤਉ ਮੈਂ ਹਰ ਹਰ ਕਰੀਆ ਤਉ ਸੁਖ ਸਹਿਜਰੀਆ ਰਹਾਉ। ਮਿਥਨ ਮੋਹਰੀਆ ਅਨ ਕਉ ਮੇਰੀਆ ਮਿਥਨ ਮੋਹਰੀਆ ਅਨ ਕਉ ਮੇਰੀਆ ਵਿੱਚ ਘੂਮਨ ਘਿਰੀਆ।
ਆਨ ਕਉ ਮੇਰੀਆ।
ਅਨ ਕਉ ਮੇਰੀਆ ਵਿੱਚ ਘੂਮਨ ਘਿਰੀਆ ਸਗਲ ਬਟਰੀਆ ਬਿਰਖ ਇਕ ਤਰੀਆ ਬਹੁ ਬੰਧਹਿ ਪਰੀਆ ਥਿਰ ਸਾਧ ਸਫਰੀਆ ਸਫਰੀਆ
ਸਫਰੀਆ ਚਾਲ ਵਿੱਚ।
ਇਹ ਵੀ ਸਫਰ ਹੀ ਆ ਉੱਥੇ।
ਹਾਂਜੀ,
ਥਿਰ ਸਾਧ ਸਫਰੀਆ ਜਹ ਕੀਰਤਨ ਹਰੀਆ ਨਾਨਕ ਸਰ ਨਰੀਆ।
ਹਾਂਜੀ,
ਇੱਕ ਓੰ
ਨਹੀਂ ਕਰੋ ਠੀਕ।
ਕਿਆ ਦੱਸਣਾ ਨਾ ਬਾਰੇ ਪਾਠ ਇਹਨਾਂ ਬਾਰੇ ਮੇਰਾ ਖਿਆਲ ਗਿਆਨੀ ਜੀ ਦੱਸ ਦੇਣ ਵੀ ਸੰਗਰੀਆ ਨਹੀਂ ਪਾਠ ਕਰਨਾ ਜਾਂ ਬਸਤਰੀਆ ਅਪਰੀਆ, ਇਹ ਜਿਵੇਂ ਦਾ ਸੰਘਰੀਆ ਅਸਰੀਆ, ਆਹ ਮਾੜਾ ਜਾਣਕਾਰੀ ਦੇ ਦਿਓ ਜੀ।
ਹਾਂਜੀ ਹਾਂਜੀ, ਦੂਤਨ ਸੰਗਰੀਆ ਚਾਲ ਵਿੱਚ ਪਾਠ ਇਵੇਂ ਚੱਲੇਗਾ, ਸੰਗਰੀਆ ਨਹੀਂ, ਜਿਵੇਂ ਮਹਾਂਪੁਰਖਾਂ ਦੱਸਿਆ।
ਪਾਠ ਆਪ ਜੀ ਨੇ ਸਰਵਣ ਕੀਤਾ ਹੈ ਗੁਰਮੁਖਾਂ ਪਾਸੋਂ। ਦੂਤਨ ਸੰਗਰੀਆ, ਭੁਯੰਗਨ ਬਸਰੀਆ, ਅਨੇਕ ਉਪਰੀਆ। ਸੋ ਇਸ ਤਰ੍ਹਾਂ ਪਾਠ ਹੋਵੇਗਾ। ਸੰਗਰੀਆ, ਬਸਰੀਆ ਜਾਂ ਉਪਰੀਆ ਨਹੀਂ, ਸੰਗਰੀਆ, ਬਸਰੀਆ, ਉਪਰੀਆ। ਇਹ ਸਾਰੇ ਲਫ਼ਜ਼ਾਂ ਦੀ ਚਾਲ ਇਸੇ ਤਰ੍ਹਾਂ ਚੱਲਦੀ ਜਾਵੇਗੀ। ਤਉ ਮੈਂ ਹਰ ਹਰ ਕਰੀਆ, ਤਉ ਸੁਖ ਸਹਜਰੀਆ ਰਹਾਉ। ਮਿਥਨ ਮੋਹਰੀਆ, ਆਨ ਕਉ ਮੇਰੀਆ। ਇੱਥੇ ਇਉਂ ਕਿਉਂਕਿ ਉੱਪਰ ਮੰਮੇ ਦੇ ਲਾਮ ਆ ਗਈ ਹੈ, ਮੇਰੀਆ ਆਵੇਗਾ। ਵਿੱਚ ਘੂਮਨ ਘਿਰੀਆ, ਸਗਲ ਬਟਰੀਆ, ਬਿਰਖ ਇਕਤਰੀਆ। ਇੱਕ ਤਰੀਆ ਵੱਖਰਾ ਵੱਖਰਾ ਨਹੀਂ ਕਰਨਾ, ਇਕੱਠਾ ਹੈ ਇਕੱਤਰੀਆ। ਬਹੁ ਬੰਧਹਿ ਪਰੀਆ, ਥਿਰ ਸਾਧ ਸਫਰੀਆ, ਜਹ ਕੀਰਤਨ ਹਰੀਆ, ਨਾਨਕ ਸਰ ਨਰੀਆ। ਸਫਰੀਆ ਪਾਠ ਨਹੀਂ ਕਰਨਾ, ਥਿਰ ਸਾਧ ਸਫਰੀਆ। ਸੋ ਇਹ ਸਾਰੀ ਚਾਲ ਐਵੇਂ ਹੀ ਚੱਲਦੀ ਆਉਂਦੀ ਹੈ ਇਹਨਾਂ ਪਵਿੱਤਰ ਲਫ਼ਜ਼ਾਂ ਦੀ, ਇਸੇ ਚਾਲ ਦੇ ਵਿੱਚ ਬਾਣੀ ਪੜ੍ਹਨੀ ਹੈ ਜੀ। ਹਾਂਜੀ।
ਚਲੋ ਜੀ।
ਦੂਤਨ ਸੰਗਰੀਆ ਭੁਯੰਗਨ ਬਸਰੀਆ, ਅਨਕ ਉਪਰੀਆ, ਤਉ ਮੈਂ ਹਰ ਹਰ ਕਰੀਆ, ਤਉ ਸੁਖ ਸਹਿਜਰੀਆ ਰਹਾਉ। ਮਿਥਨ ਮੋਹਰੀਆ ਅਨ ਕਉ ਮੇਰੀਆ, ਅਨ ਕਉ ਮੇਰੀਆ। ਵਿੱਚ ਘੂਮਨ ਘਿਰੀਆ, ਸਗਲ ਬਟਰੀਆ, ਬਿਰਖ ਇਕਤਰੀਆ। ਬਹੁ ਬੰਧਹਿ ਪਰੀਆ, ਥਿਰ ਸਾਧ ਸਫਰੀਆ, ਜਹ ਕੀਰਤਨ ਹਰੀਆ, ਨਾਨਕ ਸਰ ਨਰੀਆ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਬਿਹਾਗੜਾ ਮਹੱਲਾ ਨਾਵਾ। ਹਰ ਕੀ ਗਤ ਨਹਿ ਕੋ ਜਾਣੈ, ਜੋਗੀ ਜਤੀ ਤਪੀ ਪਚ ਹਾਰੇ, ਅਰ ਬਹੁ ਲੋਗ ਸਿਆਨੇ ਰਹਾਉ। ਛਿਨ ਮਹਿ ਰਾਉ ਰੰਕ ਕਉ ਕਰਈ, ਰਾਉ ਰੰਕ ਕਰ ਡਾਰੇ। ਰੀਤੇ ਭਰੇ ਭਰੇ ਸਖ ਨਾਵੈ, ਯਹ ਤਾਕੂ ਬਿਵਹਾਰੇ।
ਰੀਤੇ ਭਰੇ ਭਰੇ ਸਖਨਾਵੈ।
ਆਪਣੀ
ਜਿਵੇਂ ਗਿਆਨੀ ਜੀ ਨੇ ਪਾਠ ਕੀਤਾ ਨਾ, ਭਰੇ ਤੇ ਵਿਸਰਾਮ, ਫਿਰ ਅਗਲਾ ਪਾਠ ਕਰਨਾ, ਰੀਤੇ ਭਰੇ ਭਰੇ ਸਖਨਾਵੈ, ਇਸੇ ਪ੍ਰਕਾਰ ਹੀ ਸਭ ਨੇ ਸਮਝ ਲੈਣਾ ਜੀ।
ਰੀਤੇ ਭਰੇ
ਭਰੇ ਭਰੇ ਇਕੱਠਾ ਨਹੀਂ ਕਰਨਾ।
ਹਾਂ, ਇਕੱਠਾ ਨਹੀਂ, ਭਰੇ ਭਰੇ ਨਹੀਂ ਕਰਨਾ। ਹਾਂਜੀ,
ਰੀਤੇ ਭਰੇ ਭਰੇ ਸਖਨਾਵੈ।
ਭਰੇ। ਹਾਂ, ਦੁਬਾਰਾ ਫਿਰ ਪੜ੍ਹੋ ਜੀ।
ਰੀਤੇ ਭਰੇ ਭਰੇ ਸਖ ਨਾਵੈ, ਯਹ ਤਾਕੂ ਬਿਵਹਾਰੇ। ਆਪਣੀ ਮਾਇਆ ਆਪ ਪਸਾਰੀ, ਆਪਹਿ ਦੇਖਨ ਹਾਰਾ। ਨਾਨਾ ਰੂਪ ਧਰੇ ਬਹੁ ਰੰਗੀ, ਸਭ ਤੇ ਰਹੈ ਨਿਆਰਾ।
ਅਗਣਤ ਅਪਾਰ ਅਲਖ ਨਿਰੰਜਨ, ਜਿਹ ਸਭ ਜਗ ਭਰਮਾਇਓ। ਸਗਲ ਭਰਮ ਤਜ ਨਾਨਕ ਪ੍ਰਾਣੀ, ਚਰਨ ਤਾਹਿ ਚਿਤ ਲਾਇਓ।
ਸਾਧ ਸੰਗਤ ਜੀ, ਗੁਰਬਾਣੀ ਵਿੱਚੋਂ ਆਮ ਗਿਆਨ ਦਾ ਇਹ ਬਚਨ ਹੈ। ਬਿਹਾਗੜਾ ਰਾਗ ਇੱਕ ਐਸਾ ਰਾਗ ਹੈ ਜਿਸ ਦੇ ਵਿੱਚ ਸਤਿਗੁਰੂ ਜੀ ਨੇ ਚੌਪਦੇ ਜਾਂ ਤਿਪਦੇ ਸ਼ਬਦ ਸਿਰਫ ਦੋ ਉਚਾਰਨ ਕੀਤੇ ਨੇ। ਇੱਕੋ ਸ਼ਬਦ ਹੈ ਪੰਜਵੇਂ ਪਾਤਸ਼ਾਹ ਜੀ ਦਾ ਜਿਹੜਾ ਚਾਰ ਪਦਿਆਂ ਦਾ ਹੈ, ਔਰ ਉਸ ਤੋਂ ਬਾਅਦ ਇੱਕ ਹੀ ਸ਼ਬਦ ਨੌਵੇਂ ਪਾਤਸ਼ਾਹ ਦਾ ਉਚਾਰਨ ਕੀਤਾ ਜੋ ਤਿੰਨ ਪਦਿਆਂ ਦਾ ਹੈ। ਇਹਦੇ ਤੋਂ ਅੱਗੇ ਸ਼ੰਤਾਂ ਦੀ ਆਰੰਭਤਾ ਹੋ ਜਾਂਦੀ ਹੈ। ਇਉਂ ਇਹ ਚੌਪਦੇ, ਦੁਪਦੇ, ਤਿਪਦੇ ਬਹੁਤੇ ਸ਼ਬਦ ਬਿਹਾਗੜਾ ਰਾਗ ਵਿੱਚ ਸਤਿਗੁਰੂ ਜੀ ਨੇ ਨਹੀਂ ਉਚਾਰੇ। ਅਸ਼ਟਪਦੀਆਂ ਵੀ ਨਹੀਂ ਹਨ, ਦੋ ਸ਼ਬਦ ਹਨ ਕੇਵਲ। ਅੱਗੇ ਹੁਣ ਜਿਹੜੇ ਸ਼ਬਦ ਹਨ ਉਹ ਸ਼ੰਤਾਂ ਵਿੱਚ ਆਰੰਭ ਹੁੰਦੇ ਨੇ, ਸ਼ੰਤ ਆਰੰਭ ਹੋ ਜਾਂਦੇ ਨੇ। ਇਸੇ ਤਰ੍ਹਾਂ ਤੁਖਾਰੀ ਰਾਗ ਇੱਕ ਐਸਾ ਰਾਗ ਹੈ ਜਿਸ ਦੇ ਵਿੱਚ ਮਹਾਰਾਜ ਜੀ ਨੇ ਕੇਵਲ ਸ਼ੰਤ ਉਚਾਰਨ ਕੀਤੇ ਨੇ, ਛੰਦਾਬੰਦੀ ਦੀ ਹੋਰ ਰਚਨਾ ਕੋਈ ਨਹੀਂ। ਬਿਹਾਗੜਾ ਰਾਗ ਵਿੱਚ ਇਹ ਸ਼ੰਤ ਆਰੰਭ ਹੋ ਰਹੇ ਨੇ, ਸ਼ੰਤਾਂ ਤੋਂ ਬਾਅਦ ਵਾਰ ਆਵੇਗੀ ਬਿਹਾਗੜੇ ਵਿੱਚ। ਤੁਖਾਰੀ ਰਾਗ ਵਿੱਚ ਸਿਰਫ ਸ਼ੰਤ ਉਚਾਰੇ ਹਨ ਸਤਿਗੁਰੂ ਜੀ ਨੇ। ਸੋ ਸਾਧ ਸੰਗਤ ਜੀ, ਇਹ ਆਪ ਜੀ ਦੀ ਗਿਆਤ ਹਿਤ ਬੇਨਤੀ ਕੀਤੀ ਹੈ। ਇਹ ਛੋਟੇ-ਛੋਟੇ ਕੁਝ ਨੁਕਤੇ ਨੇ ਯਾਦ ਰੱਖਣ ਵਾਲੇ। ਬਿਹਾਗੜਾ ਰਾਗ ਵਿੱਚ ਸਿਰਫ ਦੋ ਸ਼ਬਦ ਆਏ ਨੇ, ਅੱਗੋਂ ਸ਼ੰਤਾਂ ਦੀ ਆਰੰਭਤਾ ਹੋ ਰਹੀ ਹੈ, ਫਿਰ ਅੱਗੇ ਵਾਰ ਆਵੇਗੀ। ਤੁਖਾਰੀ ਰਾਗ ਵਿੱਚ ਕੇਵਲ ਸ਼ੰਤ ਹੀ ਸ਼ੰਤ ਹਨ, ਉਥੇ ਹੋਰ ਕਿਸੇ ਤਰ੍ਹਾਂ ਦੀ ਬਾਣੀ ਰਚਨਾ ਨਹੀਂ, ਤੇ ਤੁਖਾਰੀ ਰਾਗ ਵਿੱਚ ਰਹਾਉ ਇੱਕ ਵਾਰ ਵੀ ਨਹੀਂ ਆਉਂਦਾ। ਇਹ ਆਮ ਗਿਆਨ ਦੀ ਬਾਤ ਹੈ। ਬਿਹਾਗੜਾ ਰਾਗ ਦੇ ਵਿੱਚ ਇਹ ਦੋ ਵਾਰ ਰਹਾਉ ਆਇਆ ਹੈ ਸ਼ਬਦਾਂ ਦੇ ਵਿੱਚ ਜੀ। ਹਾਂਜੀ,
ਰਾਗ ਬਿਹਾਗੜਾ ਸ਼ੰਤ ਮਹੱਲਾ ਚੌਥਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਹਰ ਨਾਮ ਧਿਆਈਐ ਮੇਰੀ ਜਿੰਦੜੀਏ, ਗੁਰਮੁਖ ਨਾਮ ਅਮੋਲੇ RAM।
ਸਾਰੇ ਸ਼ਬਦ ਅੰਦਰ ਚੌਥੇ ਪਾਤਸ਼ਾਹ ਜੀ ਨੇ ਸ਼ੰਤ ਦੇ ਵਿੱਚ ਹਰ ਪੰਕਤੀ ਦੇ ਅੱਧ ਵਿੱਚ ਤਕਰੀਬਨ ਮੇਰੀ ਜਿੰਦੜੀਏ ਇਹ ਪਦ ਰੱਖਿਆ ਹੋਇਆ ਹੈ, ਤੇ ਵਿਸ਼ਰਾਮ ਵੀ ਸਾਰੇ ਇੱਥੇ ਹੀ ਆਉਣਗੇ। ਮੇਰੀ ਜਿੰਦੜੀਏ ਤੋਂ ਪਹਿਲਾਂ ਜਿਹੜਾ ਅੱਖਰ ਆਉਂਦਾ ਹੈ ਉਥੇ ਜਮਕ ਆਉਂਦੀ ਜਾਵੇਗੀ, ਜਿੰਦੜੀਏ ਤੇ ਪੂਰਾ ਵਿਸਰਾਮ ਆਉਂਦਾ ਜਾਵੇਗਾ। ਤੇ ਜਿਹੜੀ ਪੰਕਤੀ ਦੇ ਨਾਲ ਮੇਰੀ ਜਿੰਦੜੀਏ ਪਦ ਨਹੀਂ ਆਇਆ, ਉਹਨਾਂ ਦੇ ਵਿਸਰਾਮ ਵੀ ਆਪ ਜੀ ਨਾਲ ਨਾਲ ਸਰਵਣ ਕਰੀ ਜਾਓਗੇ। ਹਾਂਜੀ,
ਹਰ ਹਰ ਨਾਮ ਧਿਆਈਐ ਮੇਰੀ ਜਿੰਦੜੀਏ, ਗੁਰਮੁਖ ਨਾਮ ਅਮੋਲੇ RAM।
ਹਰ ਰਸ ਬੀਧਾ ਹਰ ਮਨ ਪਿਆਰਾ, ਮਨ ਹਰ ਰਸ ਨਾਮ ਚਘੋਲੇ RAM। ਗੁਰਮਤਿ ਮਨ ਠਹਿਰਾਈਐ ਮੇਰੀ ਜਿੰਦੜੀਏ, ਅਨੰਤ ਨਾ ਕਾਹੂ ਡੋਲੇ RAM। ਮਨ ਚਿੰਦਿਅੜਾ ਫਲ ਪਾਇਆ ਹਰ ਪ੍ਰਭ, ਗੁਣ ਨਾਨਕ ਬਾਣੀ ਬੋਲੇ RAM। ਮਨ ਚਿੰਦਿਅੜਾ ਫਲ ਪਾਇਆ ਹਰ ਪ੍ਰਭ, ਗੁਣ ਨਾਨਕ ਬਾਣੀ ਬੋਲੇ RAM।
ਹਰ ਪ੍ਰਭ
ਗੁਰਮਤਿ ਮਨ ਅੰਮ੍ਰਿਤ, ਗੁਰਮਤਿ ਮਨ ਅੰਮ੍ਰਿਤ ਵੁਠੜਾ ਮੇਰੀ ਜਿੰਦੜੀਏ।
ਉਚਾਰਨ ਗੁਰਮੁਖਾਂ ਪਾਸੋਂ ਆਪ ਜੀ ਸਰਵਣ ਕਰ ਰਹੇ ਹੋ। ਜਿੰਦੜੀਏ, ਦੱਦੇ ਨੂੰ ਔਂਕੜ ਲੱਗੀ ਹੈ ਨਾ, ਤਾਂ ਗੁਰਮੁਖ ਪਿਆਰੇ ਪੂਰੀ ਸ਼ੁੱਧਤਾ ਨਾਲ ਉਚਾਰਨ ਕਰ ਰਹੇ ਨੇ। ਆਮ ਪਾਠੀ ਪਾਠ ਕਰਦਿਆਂ ਇਹ ਔਂਕੜ ਦਾ ਖਿਆਲ ਭੁੱਲ ਜਾਂਦੇ ਨੇ, ਮੇਰੀ ਜਿੰਦੜੀਏ ਸਿੱਧਾ ਹੀ ਬੋਲੀ ਜਾਂਦੇ ਹਨ। ਸੋ ਇਹ ਦੱਦੇ ਦਾ ਜਿਹੜਾ ਔਂਕੜ ਹੈ, ਇਸ ਦਾ ਜ਼ਰੂਰ ਉਚਾਰਨ ਹੋਵੇਗਾ। ਗੁਰਮੁਖਾਂ ਪਾਸੋਂ ਆਪ ਜੀ ਸਰਵਣ ਕਰ ਰਹੇ ਹੋ। ਹਾਂਜੀ।
ਮਨ ਚਿੰਦਿਅੜਾ ਫਲ ਪਾਇਆ ਹਰ ਪ੍ਰਭ, ਗੁਣ ਨਾਨਕ ਬਾਣੀ ਬੋਲੇ RAM। ਗੁਰਮਤਿ ਮਨ ਅੰਮ੍ਰਿਤ ਵੁਠੜਾ ਮੇਰੀ ਜਿੰਦੜੀਏ, ਮੁਖ ਅੰਮ੍ਰਿਤ ਬੈਣ ਅਲਾਏ RAM। ਅੰਮ੍ਰਿਤ ਬਾਣੀ ਭਗਤ ਜਨਾ ਕੀ ਮੇਰੀ ਜਿੰਦੜੀਏ, ਮਨ ਸੁਣੀਐ ਹਰ ਲਿਵ ਲਾਏ RAM। ਚਿਰੀ ਵਿਛੁੰਨਾ ਹਰ ਪ੍ਰਭ ਪਾਇਆ, ਗਲ ਮਿਲਿਆ ਸਹਿਜ ਸੁਭਾਏ RAM। ਜਨ ਨਾਨਕ ਮਨ ਆਨੰਦ ਭਇਆ ਹੈ ਮੇਰੀ ਜਿੰਦੜੀਏ, ਅਨਹਤ ਸ਼ਬਦ ਵਜਾਏ RAM। ਸਖੀ ਸਹੇਲੀ ਮੇਰੀਆ ਮੇਰੀ ਜਿੰਦੜੀਏ, ਕੋਈ ਹਰ ਪ੍ਰਭ ਆਣ ਮਿਲਾਵੈ RAM। ਹਉ ਮਨ ਦੇਵੋ ਤਿਸ ਆਪਣਾ ਮੇਰੀ ਜਿੰਦੜੀਏ, ਹਰ ਪ੍ਰਭ ਕੀ ਹਰ ਕਥਾ ਸੁਣਾਵੈ RAM। ਗੁਰਮੁਖ ਸਦਾ ਅਰਾਧ ਹਰ ਮੇਰੀ ਜਿੰਦੜੀਏ, ਮਨ ਚਿੰਦਿਅੜਾ ਫਲ ਪਾਵੈ RAM। Nanak ਭਜ ਹਰ ਸਰਣਾਗਤੀ ਮੇਰੀ ਜਿੰਦੜੀਏ, ਵਡ ਭਾਗੀ ਨਾਮ ਧਿਆਵੈ RAM। ਕਰ ਕਿਰਪਾ ਪ੍ਰਭ ਆਏ ਮਿਲ ਮੇਰੀ ਜਿੰਦੜੀਏ, ਗੁਰਮਤਿ ਨਾਮ ਪਰਗਾਸੇ RAM। ਹਉ ਹਰ ਬਾਝ ਉਡੀਨੀਆ ਮੇਰੀ ਜਿੰਦੜੀਏ, ਜਿਉ ਜਲ ਬਿਨ ਕਮਲ ਉਦਾਸੇ RAM। ਗੁਰ ਪੂਰੈ ਮੇਲਾਇਆ ਮੇਰੀ ਜਿੰਦੜੀਏ, ਹਰ ਸੱਜਣ ਹਰ ਪ੍ਰਭ ਪਾਸੇ RAM। ਧੰਨ ਧੰਨ ਗੁਰੂ ਹਰ ਦਸਿਆ ਮੇਰੀ ਜਿੰਦੜੀਏ, ਜਨ ਨਾਨਕ ਨਾਮ ਬਿਗਾਸੇ RAM। ਰਾਗ ਬਿਹਾਗੜਾ ਮਹੱਲਾ ਚੌਥਾ। ਅੰਮ੍ਰਿਤ ਹਰ ਹਰ ਨਾਮ ਹੈ ਮੇਰੀ ਜਿੰਦੜੀਏ, ਅੰਮ੍ਰਿਤ ਗੁਰਮਤਿ ਪਾਏ RAM। ਹਉ ਮਹਿ ਮਾਇਆ ਬਿਖ ਹੈ ਮੇਰੀ ਜਿੰਦੜੀਏ, ਹਰਿ ਅੰਮ੍ਰਿਤ ਬਿਖ ਲਹਿ ਜਾਏ RAM।
ਮਨ ਸੁੱਕਾ ਹਰਿਆ ਹੋਇਆ ਮੇਰੀ ਜਿੰਦੜੀਏ, ਹਰ ਹਰ ਨਾਮ ਧਿਆਏ ਰਾਮ। ਹਰ ਭਾਗ ਵੱਡੇ ਲਿਖ ਪਾਇਆ ਮੇਰੀ ਜਿੰਦੜੀਏ, ਜਨ ਨਾਨਕ ਨਾਮ ਸਮਾਏ ਰਾਮ। ਹਰ ਸੇਤੀ ਮਨ ਬੇਧਿਆ ਮੇਰੀ ਜਿੰਦੜੀਏ, ਜਿਉ ਬਾਲਕ ਲਗ ਦੁੱਧ ਖੀਰੇ ਰਾਮ। ਹਰ ਬਿਨ ਸਾਤ ਨਾ ਪਾਈਐ ਮੇਰੀ ਜਿੰਦੜੀਏ, ਜਿਉ ਚਾਤ੍ਰਿਕ ਜਲ ਬਿਨ ਟੇਰੇ ਰਾਮ। ਜਿਉ ਚਾਤ੍ਰਿਕ ਜਲ ਬਿਨ ਟੇਰੇ ਰਾਮ।
ਠੀਕ ਹੈ।
ਸਤਿਗੁਰ
ਹਾਂ ਹਾਂਜੀ ਹਾਂਜੀ
ਚਲੋ ਚਲੋ।
ਹਰ ਬਿਨ ਸਾਤ ਨਾ ਪਾਈਐ ਮੇਰੀ ਜਿੰਦੜੀਏ, ਜਿਉ ਚਾਤ੍ਰਿਕ ਜਲ ਬਿਨ ਟੇਰੇ ਰਾਮ। ਸਤਿਗੁਰ ਸਰਣੀ ਜਾਇ ਪਉ ਮੇਰੀ ਜਿੰਦੜੀਏ, ਗੁਣ ਦੱਸੇ ਹਰ ਪ੍ਰਭ ਕੇਰੇ ਰਾਮ। ਜਨ ਨਾਨਕ ਹਰਿ ਮੇਲਾਇਆ ਮੇਰੀ ਜਿੰਦੜੀਏ, ਘਰ ਵਾਜੇ ਸ਼ਬਦ ਘਨੇਰੇ ਰਾਮ।
ਕਣੇਰੇ ਅਣਾਣਾ ਲੱਗਾ, ਕਣੇਰੇ ਰਾ।
ਜਨ ਨਾਨਕ ਹਰ ਮੇਲਾਇਆ ਮੇਰੀ ਜਿੰਦੜੀਏ, ਘਰ ਵਾਜੇ ਸ਼ਬਦ ਘਣੇਰੇ ਰਾਮ।
ਹਾਂਜੀ,
ਮਨਮੁਖ ਹਉ ਮੈਂ ਵਿਛੋੜੇ ਮੇਰੀ ਜਿੰਦੜੀਏ, ਬਿਖ ਬਾਧੇ ਹਉ ਮੈਂ ਜਾਲੇ ਰਾਮ। ਜਿਉ ਪੰਖੀ ਕਪੂਤ ਆਪ ਬਣਾਇਆ ਮੇਰੀ ਜਿੰਦੜੀਏ।
ਵਾਹਿਗੁਰੂ ਵਾਹਿਗੁਰੂ। ਕੱਲ ਪਰਸੋਂ ਬੇਨਤੀ ਕੀਤੀ ਸੀ, ਇਹ ਨਾਲ ਦਾ ਹੀ ਪਾਠ, ਸਪੈਲਿੰਗ ਇਹੀ ਸਨ ਤੇ ਉੱਥੇ ਬਣਾਇਆ ਸੀ। ਹੁਣ ਆਇਆ ਪਾਠ ਜਿਉਂ ਪੰਖੀ ਕਪੂਤ ਆਪ ਬਣਾਇਆ ਮੇਰੀ ਜਿੰਦੜੀਏ। ਇਹਨੂੰ ਬਣਾਇਆ ਉਚਾਰਨ ਕਰਨਾ, ਜਿਵੇਂ ਪੰਖੀ ਨੇ ਆਪਣੇ ਆਪ ਨੂੰ ਪੰਖੀ ਬਣਾ ਲੈਂਦਾ ਹੈ, ਕਪੂਤ ਨਾਲ ਕਬੂਤਰ ਦਾ ਵੀ।
ਹਾਂਜੀ।
ਜਿਉਂ ਪੰਖੀ ਕਪੂਤ ਆਪ ਬਣਾਇਆ, ਬਣਾਇਆ ਪਾਠ ਕਰਨਾ, ਗਿਆਨੀ ਜੀ ਹੋਰਾਂ ਨੇ ਕੀਤਾ, ਧਿਆਨ ਰੱਖੀਏ ਫਿਰ ਸਾਰੇ। ਹਾਂਜੀ, ਇਹਨੂੰ ਬਣਾਇਆ ਨਹੀਂ ਬਣਾਇਆ ਪਾਠ ਕਰਨਾ, ਜਰਾ ਭਾਰਾ ਕਰਕੇ ਲਿਖ ਲਓ, ਸਾਰੇ ਨੋਟ ਕਰ ਲਓ ਜੀ।
ਜਿਉ ਪੰਖੀ ਕਪੂਤ ਆਪ ਬਣਾਇਆ ਮੇਰੀ ਜਿੰਦੜੀਏ, ਤਿਉ ਮਨਮੁਖ ਸਭ ਵਸ ਕਾਲੇ ਰਾਮ। ਜੋ ਮੋਹਿ ਮਾਇਆ ਚਿਤ ਲਾਏ ਦੇ ਮੇਰੀ ਜਿੰਦੜੀਏ, ਸੇ ਮਨਮੁਖ ਮੂੜ ਬਿਤਾਲੇ ਰਾਮ। ਜੋ ਮੋਹਿ ਮਾਇਆ ਚਿਤ ਲਾਏ ਦੇ ਮੇਰੀ ਜਿੰਦੜੀਏ, ਸੇ ਮਨਮੁਖ ਮੂੜ ਬਿਤਾਲੇ ਰਾਮ। ਜਨ ਤਰਾਹਿ ਤਰਾਹਿ ਸਰਣਾਗਤੀ ਮੇਰੀ ਜਿੰਦੜੀਏ, ਗੁਰ ਨਾਨਕ ਹਰ ਰਖਵਾਲੇ ਰਾਮ।
ਹਰ ਜਨ ਹਰ ਲਿਵ ਉਬਰੇ ਮੇਰੀ ਜਿੰਦੜੀਏ, ਤੁਰ ਭਾਗ ਵੱਡੇ ਹਰ ਪਾਇਆ ਰਾਮ। ਹਰ ਹਰ ਨਾਮ ਪੋਤ ਹੈ ਮੇਰੀ ਜਿੰਦੜੀਏ, ਗੁਰ ਖੇਵਟ ਸ਼ਬਦ ਤਰਾਇਆ ਰਾਮ। ਹਰ ਹਰ ਪੁਰਖ ਦਇਆਲ ਹੈ ਮੇਰੀ ਜਿੰਦੜੀਏ, ਗੁਰ ਸਤਿਗੁਰ ਮੀਠ ਲਗਾਇਆ ਰਾਮ। ਕਰ ਕਿਰਪਾ ਸੁਣ ਬੇਨਤੀ ਹਰ ਹਰ, ਜਨ ਨਾਨਕ ਨਾਮ ਧਿਆਇਆ ਰਾਮ। ਬਿਹਾਗੜਾ ਮਹੱਲਾ ਚੌਥਾ। ਜਗ ਸੁਕ੍ਰਿਤ ਕੀਰਤ ਨਾਮ ਹੈ ਮੇਰੀ ਜਿੰਦੜੀਏ, ਹਰ ਕੀਰਤ ਹਰ ਮਨ ਧਾਰੇ ਰਾਮ। ਹਰ ਹਰ ਨਾਮ ਪਵਿੱਤ ਹੈ ਮੇਰੀ ਜਿੰਦੜੀਏ, ਜਪ ਹਰ ਹਰ ਨਾਮ ਉਧਾਰੇ ਰਾਮ। ਸਭ ਕਿਲਵਿਖ ਪਾਪ ਦੁਖ ਕਟਿਆ ਮੇਰੀ ਜਿੰਦੜੀਏ, ਮਲ ਗੁਰਮੁਖ ਨਾਮ ਉਤਾਰੇ ਰਾਮ। ਵਡ ਪੁੰਨੀ ਹਰ ਪਾਇਆ ਜਨ ਨਾਨਕ, ਹਮ ਵਡ ਪੁੰਨੀ ਹਰ ਧਿਆਇਆ ਜਨ ਨਾਨਕ, ਹਮ ਮੂਰਖ ਮੁਗਧ ਨਿਸਤਾਰੇ ਰਾਮ।
ਹਰ ਧਿਆਇਆ, ਵਡ ਪੁੰਨੀ ਹਰ ਧਿਆਇਆ।
ਜੋ ਹਰ ਨਾਮ ਧਿਆਏ ਦੇ ਮੇਰੀ ਜਿੰਦੜੀਏ, ਤਿਨਾ ਪੰਚੇ ਵਸਗਤ ਆਏ ਰਾਮ। ਅੰਤਰ ਨਵ ਨਿਧ ਨਾਮ ਹੈ ਮੇਰੀ ਜਿੰਦੜੀਏ, ਗੁਰ ਸਤਿਗੁਰ ਅਲਖ ਲਖਾਏ ਰਾਮ। ਗੁਰ ਆਸਾ ਮਨਸਾ ਪੂਰੀਆ ਮੇਰੀ ਜਿੰਦੜੀਏ, ਹਰ ਮਿਲਿਆ ਭੁਖ ਸਭ ਜਾਏ ਰਾਮ। ਧੁਰ ਮਸਤਕ ਹਰ ਪ੍ਰਭ ਲਿਖਿਆ ਮੇਰੀ ਜਿੰਦੜੀਏ, ਜਨ ਨਾਨਕ ਹਰ ਗੁਣ ਗਾਏ ਰਾਮ। ਹਮ ਪਾਪੀ ਬਲਵੰਚੀਆ ਮੇਰੀ ਜਿੰਦੜੀਏ, ਪਰ ਦਰੋਹੀ ਠੱਗ ਮਾਇਆ ਰਾਮ। ਵਡ ਭਾਗੀ ਗੁਰ ਪਾਇਆ ਮੇਰੀ ਜਿੰਦੜੀਏ, ਗੁਰ ਪੂਰੈ ਗਤ ਮਿਤ ਪਾਇਆ ਰਾਮ। ਗੁਰ ਅੰਮ੍ਰਿਤ ਹਰ ਮੁਖ ਚੋਇਆ ਮੇਰੀ ਜਿੰਦੜੀਏ, ਫਿਰ ਮਰਦਾ ਬਹੁੜ ਜੀਵਾਇਆ ਰਾਮ। ਜਨ ਨਾਨਕ ਸਤਿਗੁਰ ਜੋ ਮਿਲੇ ਮੇਰੀ ਜਿੰਦੜੀਏ, ਤਿਨ ਕੇ ਸਭ ਦੁੱਖ ਗਵਾਇਆ ਰਾਮ। ਅਤ ਊਤਮ ਹਰ ਨਾਮ ਹੈ ਮੇਰੀ ਜਿੰਦੜੀਏ, ਜਿਤ ਜਪਿਆ ਪਾਪ ਗਵਾਤੇ ਰਾਮ। ਪਤਤ ਪਵਿੱਤਰ ਗੁਰ ਹਰ ਕੀਏ ਮੇਰੀ ਜਿੰਦੜੀਏ, ਚਹੁ ਕੁੰਡੀ ਚਹੁ ਜੁਗ ਜਾਤੇ ਰਾਮ।
ਹਉ ਮੈਂ ਮੈਲ ਸਭ ਉਤਰੀ ਮੇਰੀ ਜਿੰਦੜੀਏ, ਹਰਿ ਅੰਮ੍ਰਿਤ ਹਰ ਸਰ ਨਾਤੇ RAM। ਅਪਰਾਧੀ ਪਾਪੀ ਉਧਰੇ ਮੇਰੀ ਜਿੰਦੜੀਏ, ਜਨ ਨਾਨਕ ਖਿਨ ਹਰ ਰਾਤੇ RAM।
ਸਾਧ ਸੰਗਤ ਜੀ, ਆਪ ਜੀ ਦਰਸ਼ਨ ਕਰ ਰਹੇ ਹੋ, ਸਰਵਣ ਦਰਸ਼ਨ ਵੀ ਕਰ ਰਹੇ ਹੋ। ਜਿਵੇਂ ਗੁਰਮੁਖ ਪਿਆਰੇ ਭਾਈ ਸਾਹਿਬ ਜੀ ਆਪ ਜੀ ਨੂੰ ਪਾਠ ਸਰਵਣ ਕਰਾ ਰਹੇ ਨੇ, ਤਕਰੀਬਨ ਹਰ ਪੰਕਤੀ ਦੇ ਅੱਧ ਵਿੱਚ ਮੇਰੀ ਜਿੰਦੜੀਏ ਤੇ ਹਰ ਪੰਕਤੀ ਦੇ ਸੰਪੂਰਨ ਤੇ RAM ਅੱਖਰ ਆ ਰਿਹਾ ਹੈ। ਤੇ ਜਿਵੇਂ ਆਪ ਜੀ ਨੇ ਮਹਿਸੂਸ ਕਰ ਹੀ ਲਿਆ ਹੋਵੇਗਾ, ਜਿਸ ਤਰੀਕੇ ਭਾਈ ਹਰਪ੍ਰੀਤ ਸਿੰਘ ਜੀ ਪਾਠ ਕਰ ਰਹੇ ਨੇ, ਹਰ ਪੰਕਤੀ ਵਿੱਚ ਜਿੱਥੇ ਮੇਰੀ ਜਿੰਦੜੀਏ ਆ ਰਿਹਾ ਹੈ, ਮੇਰੀ ਜਿੰਦੜੀਏ ਤੋਂ ਪਹਿਲਾਂ ਵਾਲੇ ਲਫ਼ਜ਼ ਤੇ ਜਮਕੀ, ਫਿਰ ਮੇਰੀ ਜਿੰਦੜੀਏ ਵਿਸ਼ਰਾਮ, ਤੇ ਆਖਰ ਵਿੱਚ RAM ਅੱਖਰ ਆਉਂਦਾ ਹੈ। RAM ਤੋਂ ਪਹਿਲਾਂ ਜਿਹੜਾ ਪੰਕਤੀ ਦਾ ਆਖਰੀ ਅੱਖਰ ਹੈ, ਉੱਥੇ ਜਮਕ ਲੱਗ ਕੇ ਫੇਰ RAM ਦਾ ਉਚਾਰਨ ਹੁੰਦਾ ਹੈ। ਜਿਵੇਂ ਆਪ ਜੀ ਨੇ ਸਰਵਣ ਕੀਤਾ ਹੈ, ਗਵਾਤੇ RAM, ਜਾਤੇ RAM, ਹਰ ਅੰਮ੍ਰਿਤ ਹਰ ਸਰ ਨਾਤੇ RAM, ਇਵੇਂ ਨਖੇੜ ਕੇ ਗੁਰਮੁਖ ਪਿਆਰੇ ਪਾਠ ਕਰ ਰਹੇ ਨੇ। ਇਸ ਚਾਲ ਨੂੰ ਸਮਝਣ ਦਾ ਯਤਨ ਕਰਨਾ ਤੇ ਸਮਝ ਕੇ ਚੇਤੇ ਰੱਖਣਾ। ਆਓ ਅੱਗੇ ਵੀ ਸਤਿਗੁਰਾਂ ਦੀ ਬਾਣੀ ਦੇ ਦਰਸ਼ਨ ਦੀਦਾਰ ਕਰੀਏ ਜੀ।
ਬਿਹਾਗੜਾ ਮਹੱਲਾ ਚੌਥਾ। ਹਉ ਬਲਿਹਾਰੀ ਤਿਨ ਕਉ ਮੇਰੀ ਜਿੰਦੜੀਏ, ਜਿਨ ਹਰ ਹਰ ਨਾਮ ਆਧਾਰੋ RAM। ਗੁਰ ਸਤਿਗੁਰ ਨਾਮ ਦ੍ਰਿੜਾਇਆ ਮੇਰੀ ਜਿੰਦੜੀਏ, ਬਿਖ ਭੌਜਲ ਤਾਰਨ ਹਾਰੋ RAM। ਜਿਨ ਇਕ ਮਨ ਹਰ ਧਿਆਇਆ ਮੇਰੀ ਜਿੰਦੜੀਏ, ਤਿਨ ਸੰਤ ਜਨਾ ਜੈਕਾਰੋ RAM। Nanak ਹਰ ਜਪ ਸੁਖ ਪਾਇਆ ਮੇਰੀ ਜਿੰਦੜੀਏ, ਸਭ ਦੂਖ ਨਿਵਾਰਨ ਹਾਰੋ RAM। ਸਾ ਰਸਨਾ ਧਨ ਧਨ ਹੈ ਮੇਰੀ ਜਿੰਦੜੀਏ, ਗੁਣ ਗਾਵੈ ਹਰ ਪ੍ਰਭ ਕੇਰੇ RAM। ਤੇ ਸ਼ਰਵਨ ਭਲੇ ਸੋਭਨੀਕ ਹੈ ਮੇਰੀ ਜਿੰਦੜੀਏ, ਹਰ ਕੀਰਤਨ ਸੁਣਹਿ ਹਰ ਤੇਰੇ RAM। ਸੋ ਸੀਸ ਭਲਾ ਪਵਿੱਤਰ ਪਾਵਨ ਹੈ ਮੇਰੀ ਜਿੰਦੜੀਏ, ਜੋ ਜਾਇ ਲੱਗੈ ਗੁਰ ਪੈਰੇ RAM। ਗੁਰ ਵਿਟਹੁ ਨਾਨਕ ਵਾਰਿਆ ਮੇਰੀ ਜਿੰਦੜੀਏ, ਜਿਨ ਹਰ ਹਰ ਨਾਮ ਚਿਤੇਰੇ RAM। ਤੇ ਨੇਤਰ ਭਲੇ ਪਰਵਾਣ ਹੈ ਮੇਰੀ ਜਿੰਦੜੀਏ, ਜੋ ਸਾਧੂ ਸਤਿਗੁਰ ਦੇਖਹਿ RAM। ਤੇ ਹਸਤ ਪੁਨੀਤ ਪਵਿੱਤਰ ਹੈ ਮੇਰੀ ਜਿੰਦੜੀਏ, ਜੋ ਹਰ ਜਸ ਹਰ ਹਰ ਲੇਖਹਿ RAM।
ਤਿਸ ਜਨ ਕੇ ਪਗ ਨਿਤ ਪੂਜੀਐ ਮੇਰੀ ਜਿੰਦੜੀਏ, ਜੋ ਮਾਰਗ ਧਰਮ ਚਲੇਸਹਿ RAM। Nanak ਤਿਨ ਵਿਟਹੁ ਵਾਰਿਆ ਮੇਰੀ ਜਿੰਦੜੀਏ, ਹਰ ਸੁਣ ਹਰ ਨਾਮ ਮਨੇਸਹਿ RAM।
ਪਾਠ ਆਪ ਜੀ ਨੇ ਸਰਵਣ ਕੀਤਾ ਹੈ। ਤੇ ਨੇਤਰ ਭਲੇ ਪਰਵਾਣ ਹੈ ਮੇਰੀ ਜਿੰਦੜੀਏ, ਹੈ ਹੈ ਹਾਹਾ ਹਾਹੇ ਸਿਹਾਰੀ। ਆਮ ਉਚਾਰਨ ਇੱਥੇ ਪਾਠੀ ਸਿੰਘ ਹੈ ਹੀ ਕਰ ਜਾਂਦੇ ਨੇ, ਤੇ ਨੇਤਰ ਭਲੇ ਪਰਵਾਣ ਹੈ। ਇਸੇ ਤਰ੍ਹਾਂ ਤੇ ਹਸਤ ਪਨੀਤ ਪਵਿੱਤਰ ਹੈ, ਇਉਂ ਪਾਠ ਕਰ ਜਾਂਦੇ ਨੇ। ਇਉਂ ਇੱਕ ਹਾਹਾ ਵਿੱਚੋਂ ਕੱਟਿਆ ਜਾਂਦਾ ਹੈ। ਬੜਾ ਸਪਸ਼ਟ ਪਾਠ ਆਪ ਜੀ ਸਰਵਣ ਕਰ ਰਹੇ ਹੋ, ਇਸੇ ਰੂਪ ਵਿੱਚ ਇਸ ਨੂੰ ਚੇਤੇ ਰੱਖਣਾ ਜੀ। ਹਾਂਜੀ, ਅੱਗੇ ਜੀ।
ਧਰਤ ਪਾਤਾਲ ਆਕਾਸ ਹੈ ਮੇਰੀ ਜਿੰਦੜੀਏ, ਸਭ ਹਰ ਹਰ ਨਾਮ ਧਿਆਵੈ RAM। ਪੌਣ ਪਾਣੀ ਬੈਸੰਤਰੋ ਮੇਰੀ ਜਿੰਦੜੀਏ, ਨਿਤ ਹਰ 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 ਜਸ ਗਾਵੈ RAM। ਵਣ ਤ੍ਰਿਣ ਸਭ ਆਕਾਰ ਹੈ ਮੇਰੀ ਜਿੰਦੜੀਏ, ਮੁਖ ਹਰ ਹਰ ਨਾਮ ਧਿਆਵੈ RAM। Nanak ਤੇ ਹਰ ਦਰ ਪੈ ਨਾਇਆ ਮੇਰੀ ਜਿੰਦੜੀਏ, ਜੋ ਗੁਰਮੁਖ ਭਗਤ ਮਨ ਲਾਵੈ RAM। Bihagra ਮਹੱਲਾ ਚੌਥਾ। ਜਿਨ ਹਰ ਹਰ ਨਾਮ ਨਾ ਚੇਤਿਓ ਮੇਰੀ ਜਿੰਦੜੀਏ, ਤੇ ਮਨਮੁਖ ਮੂੜ ਇਆਣੇ RAM। ਜੋ ਮੋਹ ਮਾਇਆ ਚਿਤ ਲਾਏ ਦੇ ਮੇਰੀ ਜਿੰਦੜੀਏ, ਸੇ ਅੰਤ ਗਏ ਪਛਤਾਣੇ RAM। ਹਰ ਦਰਗਹਿ ਢੋਈ ਨਾ ਲਹਿਨ ਮੇਰੀ ਜਿੰਦੜੀਏ, ਜੋ ਮਨਮੁਖ ਪਾਪ ਲੁਭਾਣੇ RAM। ਜਨ ਨਾਨਕ ਗੁਰ ਮਿਲ ਉਬਰੇ ਮੇਰੀ ਜਿੰਦੜੀਏ, ਜਪ ਹਰ ਜਪ ਹਰ ਨਾਮ ਸਮਾਣੇ RAM। ਜਨ ਨਾਨਕ ਗੁਰ ਮਿਲ ਉਬਰੇ ਮੇਰੀ ਜਿੰਦੜੀਏ, ਹਰ ਜਪ ਹਰ ਨਾਮ ਸਮਾਣੇ RAM। ਸਭ ਜਾਏ ਮਿਲਹੁ ਸਤਿਗੁਰੂ ਕਉ ਮੇਰੀ ਜਿੰਦੜੀਏ, ਜੋ ਹਰ ਹਰ ਨਾਮ ਦ੍ਰਿੜਾਵੈ RAM। ਹਰ ਜਪਦਿਆ ਖਿਨ ਢਿੱਲ ਨਾ ਕੀਜਈ ਮੇਰੀ ਜਿੰਦੜੀਏ, ਮਤ ਕੇ ਜਾਪੈ ਸਾਹੁ ਆਵੈ ਕੇ ਨਾ ਆਵੈ RAM। ਸਾ ਵੇਲਾ ਸੋ ਮੂਰਤ ਸਾ ਘੜੀ, ਸੋ ਮੋਹਤ ਸਫਲ ਹੈ ਮੇਰੀ ਜਿੰਦੜੀਏ, ਜਿਤ ਹਰ ਮੇਰਾ ਚਿਤ ਆਵੈ RAM। ਜਨ ਨਾਨਕ ਨਾਮ ਧਿਆਇਆ ਮੇਰੀ ਜਿੰਦੜੀਏ, ਜਮ ਕੰਕਰ ਨੇੜ ਨਾ ਆਵੈ RAM। ਹਰ ਵੇਖੈ ਸੁਣੈ ਨਿਤ ਸਭ ਕਿਛ ਮੇਰੀ ਜਿੰਦੜੀਏ, ਸੋ ਡਰੈ ਜਿਨ ਪਾਪ ਕਮੱਤੇ RAM।
ਹਰ ਵੇਖੈ ਸੁਣੈ ਨਿਤ ਸਭ ਕਿਛ ਮੇਰੀ ਜਿੰਦੜੀਏ, ਸੋ ਡਰੈ ਜਿਨ ਪਾਪ ਕਮੱਤੇ ਰਾਮ।
ਹਾਂਜੀ।
ਜਿਸ ਅੰਤਰ ਹਿਰਦਾ ਸੁਧ ਹੈ ਮੇਰੀ ਜਿੰਦੜੀਏ, ਤਿਨ ਜਨ ਸਭ ਡਰ ਸੁੱਟ ਘੱਤੇ ਰਾਮ। ਹਰ ਨਿਰਭਉ ਨਾਮ ਪਤੀਜਿਆ ਮੇਰੀ ਜਿੰਦੜੀਏ, ਸਭ ਝਖ ਮਾਰਨ ਦੁਸ਼ਟ ਕੁਪੱਤੇ ਰਾਮ। ਗੁਰ ਪੂਰਾ ਨਾਨਕ ਸੇਵਿਆ ਮੇਰੀ ਜਿੰਦੜੀਏ, ਜਿਨ ਪੈਰੀ ਆਣ ਸਭ ਘੱਤੇ ਰਾਮ। ਸੋ ਐਸਾ ਹਰ ਨਿਤ ਸੇਵੀਐ ਮੇਰੀ ਜਿੰਦੜੀਏ, ਜੋ ਸਭ ਦੂ ਸਾਹਿਬ ਵੱਡਾ ਰਾਮ। ਜਿਨੀ ਇਕ ਮਨ ਇਕ ਅਰਾਧਿਆ ਮੇਰੀ ਜਿੰਦੜੀਏ, ਤਿਨਾ ਨਾਹੀ ਕਿਸੈ ਦੀ ਕਿਛ ਚੱਡਾ ਰਾਮ। ਗੁਰ ਸੇਵਿਐ ਹਰ ਮਹਿਲ ਪਾਇਆ ਮੇਰੀ ਜਿੰਦੜੀਏ, ਝਖ ਮਾਰਨ ਸਭ ਨਿੰਦਕ ਘੰਡਾ ਰਾਮ। ਜਨ ਨਾਨਕ ਨਾਮ ਧਿਆਇਆ ਮੇਰੀ ਜਿੰਦੜੀਏ, ਧੁਰ ਮਸਤਕ ਹਰ ਲਿਖ ਛੱਡਾ ਰਾਮ। ਬਿਹਾਗੜਾ ਮਹੱਲਾ ਚੌਥਾ। ਸਭ ਜੀ ਤੇਰੇ ਤੂੰ ਵਰਤਦਾ ਮੇਰੇ ਹਰ ਪ੍ਰਭ, ਤੂੰ ਜਾਣ ਹੈ ਜੋ ਜੀਏ ਕਮਾਈਐ ਰਾਮ। ਹਰ ਅੰਤਰ ਬਾਹਰ ਨਾਲ ਹੈ ਮੇਰੀ ਜਿੰਦੜੀਏ, ਸਭ ਵੇਖੈ ਮਨ ਮੁਕਰਾਈਐ ਰਾਮ। ਮਨ ਮੁਖਾਨੋ ਹਰ ਦੂਰ ਹੈ ਮੇਰੀ ਜਿੰਦੜੀਏ, ਸਭ ਬਿਰਥੀ ਘਾਲ ਗਵਾਈਐ ਰਾਮ। ਜਨ ਨਾਨਕ ਗੁਰਮੁਖ ਧਿਆਇਆ ਮੇਰੀ ਜਿੰਦੜੀਏ, ਹਰ ਹਾਜ਼ਰ ਨਦਰੀ ਆਈਐ ਰਾਮ। ਸੇ ਭਗਤ ਸੇ ਸੇਵਕ ਮੇਰੀ ਜਿੰਦੜੀਏ, ਜੋ ਪ੍ਰਭ ਮੇਰੇ ਮਨ ਭਾਣੇ ਰਾਮ। ਸੇ ਹਰ ਦਰਗਹਿ ਪਹਿਨਾਇਆ ਮੇਰੀ ਜਿੰਦੜੀਏ, ਅਹਨਿਸ ਸਾਚ ਸਮਾਣੇ ਰਾਮ। ਤਿਨ ਕੈ ਸੰਗ ਮਲ ਉਤਰੈ ਮੇਰੀ ਜਿੰਦੜੀਏ, ਰੰਗ ਰਾਤੇ ਨਦਰ ਨੀਸਾਣੇ ਰਾਮ। ਨਾਨਕ ਕੀ ਪ੍ਰਭ ਬੇਨਤੀ ਮੇਰੀ ਜਿੰਦੜੀਏ, ਮਿਲ ਸਾਧੂ ਸੰਗ ਅਘਾਣੇ ਰਾਮ। ਹੇ ਰਸਨਾ ਜਪ ਗੋਬਿੰਦੋ ਮੇਰੀ ਜਿੰਦੜੀਏ, ਜਪ ਹਰ ਹਰ ਤ੍ਰਿਸ਼ਨਾ ਜਾਏ ਰਾਮ। ਜਿਸ ਦਇਆ ਕਰੇ ਮੇਰਾ ਪਾਰ ਬ੍ਰਹਮ ਮੇਰੀ ਜਿੰਦੜੀਏ, ਤਿਸ ਮਨ ਨਾਮ ਵਸਾਏ ਰਾਮ। ਜਿਸ ਭੇਟੇ ਪੂਰਾ ਸਤਿਗੁਰੂ ਮੇਰੀ ਜਿੰਦੜੀਏ, ਸੋ ਹਰ ਧਨ ਨਿਧ ਪਾਏ ਰਾਮ। ਵਡ ਭਾਗੀ ਸੰਗਤ ਮਿਲੈ ਮੇਰੀ ਜਿੰਦੜੀਏ, ਨਾਨਕ ਹਰ ਗੁਣ ਗਾਏ ਰਾਮ।
ਥਾਨ ਥਨੰਤਰ ਰਵ ਰਹਿਆ ਮੇਰੀ ਜਿੰਦੜੀਏ, ਪਾਰ ਬ੍ਰਹਮ ਪ੍ਰਭ ਦਾਤਾ ਰਾਮ। ਤਾ ਕਾ ਅੰਤ ਨਾ ਪਾਈਐ ਮੇਰੀ ਜਿੰਦੜੀਏ, ਪੂਰਨ ਪੁਰਖ ਵਿਧਾਤਾ ਰਾਮ। ਸਰਬ ਜੀਆ ਪ੍ਰਤਪਾਲਦਾ ਮੇਰੀ ਜਿੰਦੜੀਏ, ਜਿਉ ਬਾਲਕ ਪਿਤ ਮਾਤਾ ਰਾਮ। ਸਹਸ ਸਿਆਣਪ ਨਹਿ ਮਿਲੈ ਮੇਰੀ ਜਿੰਦੜੀਏ, ਜਨ ਨਾਨਕ ਗੁਰਮੁਖ ਜਾਤਾ ਰਾਮ। ਸਰਬ ਜੀਆ ਪ੍ਰਤਪਾਲਦਾ ਮੇਰੀ ਜਿੰਦੜੀਏ, ਜਿਉ ਬਾਲਕ ਪਿਤ ਮਾਤਾ ਰਾਮ। ਸਹਸ ਸਿਆਣਪ ਨਹਿ ਮਿਲੈ ਮੇਰੀ ਜਿੰਦੜੀਏ, ਜਨ ਨਾਨਕ ਗੁਰਮੁਖ ਜਾਤਾ ਰਾਮ। ਛੱਕਾ ਇੱਕ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ
ਜੀ ਕੀ ਫਤਿਹ।